ਤਦ ਇਹ ਕੀ ਗੱਲਬਾਤ ਹੋਈ ਹੈ ਗੱਲਬਾਤ ਮੈਨੂੰ ਨਹੀਂ ਪਤਾ ਇਹ ਮੈਡੀਕਲ ਦੇ ਕੋਈ ਬੈਠੇ ਸੀ ਇਹ ਬੰਦੇ ਆਏ ਨੇ ਗੋਲੀ ਮਾਰੀ ਬਤਾ ਇੰਨੇ ਪਤਾ ਕਿ ਮੈਂ ਕੰਮ ਤੇ ਡਿਊਟੀ ਤੇ ਸਿੱਧਾ ਆਈ ਉੱਠ ਕੇ ਗੋਲੀ ਕਿਤੇ ਮਾਰੀ ਗੋਲੀ ਮਾਰੇ ਮੁੰਡੇ ਦੇ ਵਿੱਚ ਨਾਲ ਜਿਹੜਾ ਦੂਆ ਮੁੰਡਾ ਸੀਗਾ ਉਹਦੇ ਨੌ ਪੁੱਛਿਆ ਉਹਨਾਂ ਨੇ ਵੀ ਧਰਮੇ ਨੂੰ ਮਿਲਣਾ ਸੀ ਉਹ ਉੱਠ ਕੇ ਭੱਜ ਗਿਆ ਮੁੰਡੇ ਜਿੱਤਾਂ ਦਾ ਕਿਹੜੇ ਪਿੰਡ ਦਾ ਉਹ ਮਾਨਕੀ ਦਾ ਜੀ ਉਹ ਵੀ ਥੋੜਾ ਮੁੰਡਾ ਮੇਰਾ ਮੁੰਡਾ ਮਾਨਕੀ ਦੀ ਉਹ ਵੀ ਮਾਨਕੀ ਤੋਂ ਆਣਾ ਹਾਂਜੀ ਕਿੰਨੀ ਕੁ ਉਮਰ ਮੁੰਡੇ ਦੀ ਉਹ ਮੁੰਡੇ ਮੁੰਡੇ ਦੀ ਸਾਰੀ ਹਜੇ 22 23 ਸਾਲ ਦੀ ਹੋਆ ਕਿੰਨੇ ਕੁ ਵਜੇ ਦੀ ਘਟਣਾ ਹੈ ਬਾਅਦ ਉਹ ਦੁਆਸੁਰ ਉੜਲੇ ਹਸਪਤਲ ਹਾਂਜੀ ਹਸਪਤਲ ਇੱਥੋਂ ਨੇ ਵਤੀ ਭੇਜਤਾ ਮਾਝੇ ਦਾ ਡਿਊਟੀ ਦਾ ਕੰਮ ਤੋਂ ਸਿੱਧੇ ਆ ਰਹੇ ਹਾਂ ਕੁਝ ਪਤਾ ਨਾ ਕਿੰਨੇ ਬੰਦੇ ਮੈਨੂੰ ਇਹ ਪਤਾ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਸ ਬਾਰੇ ਕਿੱਥੋਂ ਕਿੰਨੇ ਬੰਦੇ ਸੀ ਕਦੇ ਤੇ ਆਏ ਨਹੀਂ ਆਏ ਬੁੱਢਾ ਓਡਾ ਕੰਮ ਕਰਦਾ ਕਿਵੇਂ ਆ ਮੁੰਡਾ ਜੀ ਮੇਰਾ ਘਰੇ ਹੁੰਦਾ ਕਬੂਤਰੇ ਰੋਂਗਾ ਘਰੇ ਰੱਖਦਾ ਇਹਦਾ ਬਾਹਰ ਨਿਕਲਦਾ ਨਹੀਂ ਉਹ ਘਰੇ ਰਹਦਾ ਬਸ ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਨਾ ਨਹੀਂ ਨਾ ਬਿਲਕੁਲ ਨਹੀਂ ਕਦੇ ਕਿਸੇ ਕੋਈ ਸ਼ੱਕ ਕੋਈ ਸ਼ੱਕ ਨਹੀਂ ਜਪਾਵੇਂ ਕਹੀਏ ਕਲ ਤਾਂ ਕੁਛ ਨਹੀਂ ਪਤਾ ਲੱਗਿਆ ਨਾ ਕੋਈ ਪਤਾ ਨਹੀਂ ਕੋਈ ਸ਼ੱਕ ਨਹੀਂ ਕੋਈ ਦੋਵੇਂ ਠੀਕ ਹੈ ਜੇ ਉਦੋਂ ਵੀ ਗੋਲੀਆਂ ਵਜੀਆਂ ਨੇ ਉਹਦੇ ਵੀ ਵਧੀ ਕਹਿੰਦੇ ਹੁਣ ਉਹਦੇ ਵੀ ਨਿਕਲਦਾ ਹੋਣੀ ਉਹ ਕਰੋ ਜੇ ਤਾਂ ਨਾ ਹੱਸਦਾ ਆਇਆ ਨਾ ਉਹ ਵੀ ਪਤਾ ਕਿੱਥੇ ਆਉਂਦਾ ਦੋਨੇ ਆੜੀ ਨੇ ਨਹੀਂ ਵੈਸੇ ਆੜੀ ਉਹਦੀ ਕੋਈ ਨਹੀਂ ਹੈਗੇ ਉਹ ਵੈਸੇ ਜਿਹੜਾ ਦੋਨਾਂ ਦੀ ਗੋਲੀ ਵਜੀਆਂ ਆੜੀ ਨੇ ਕਿਵੇਂ ਵੈਸੇ ਹੁਣ ਕਹੂੰ ਇਕੱਠੇ ਜਨਾ ਕੋਲ ਵਾਜੀ ਇੱਕ ਦੋ ਨਾਲ ਵਗ ਵੀ ਤਾਂ ਉਦਾਂ ਹੀ ਆ ਜਾਂਦੀ ਬਸ ਉਹਦੀ ਕੋਈ ਕਿਸੇ ਨੂੰ ਲੱਗ ਰਹਾ ਟੂ ਉਹਦੀ ਤਾਂ ਵਸੇ ਨਹੀਂ ਜੀ ਆਪਾਂ ਇਹ ਕਹੀ ਹੈ ਜੀ ਅੱਛਾ ਕੀ ਚਾਹੁੰਦੇ ਕੀ ਹੋਊਗਾ ਬਾਕੀ ਉਹ ਦੇਖੋ ਕੀ ਕਾਰ ਹੋਈ ਹੁੰਦੀ ਆ ਕਾਰ ਵੀ ਜਾਣਦੇ ਹਾਂਜੀ ਮੇਰਾ ਨਾਮ ਡਾਕਟਰ ਮਨਦੀਪ ਜੀ ਸਰ ਦੋ ਪੇਸ਼ੈਂਟ ਆ ਜੀ ਗੋਲੀ ਗਾਣ ਚ ਕਿੰਨੇ ਪੇਸ਼ੈਂਟ ਜੀ ਸਰ ਦੋ ਪੇਸ਼ੈਂਟ ਸਾਡੇ ਕੋਲ ਆਏ ਨੇ ਇੱਕ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ ਕਿੰਨੇ ਵਜੇ ਆਏ ਨੇ ਉਹ ਸਰ ਇਹ 7:00 ਦੇ ਨੋ ਦੇ ਕਰੀਬ ਆਇਆ ਰਾਤ ਨੂੰ ਕਿੰਨੇ ਜਿਹੜਾ ਨਾਂ ਦਾ ਸਰ ਦੋਨਾਂ ਦਾ ਪਿੰਡ ਮਾਨਕੀ ਕਿੰਨੀ ਕਿੰਨੀ ਗੋਲੀ ਲੱਗੀ ਕਿੰਨੀਆਂ ਗੋਲੀਆਂ ਲੱਗੀਆਂ ਸਰ ਜਿਹੜਾ ਗੁਰਿੰਦਰ ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ ਤੇ ਸਰ ਦੂਸਰਾ ਵੀ ਹੈ ਜਿਹੜਾ ਧਰਮਵੀਰ ਉਹਦੇ ਵੀ ਇੱਕ ਗੋਲੀ ਲੱਗੀ ਆ ਬੰਦੋਂ ਕੰਡੀਸ਼ਨ ਸਰ ਦੋਨਾਂ ਦੀ ਕੰਡੀਸ਼ਨ ਸੀਰੀਅਸ ਇਸ ਲਈ ਆਪਾਂ ਪੀਜੀ ਚੰਡੀਗੜ੍ਹ ਰੈਫਰ ਕਰਤਾ ਹੁਣ ਸਰ ਜੀ ਸਰ ਹਾਂਜੀ ਪੀਆਈ ਸੈਂਡ ਕਰਤੀ ਆਪਾਂ ਅੱਜ ਰਾਤ ਸਵੇਰ 9 ਵਜੇ ਇਹ ਤਿੰਨ ਦੋਸਤ ਨੇ ਗੁਰਵਿੰਦਰ ਸਿੰਘ ਧਰਮਪਾਲ ਔਰ ਧਰਮੂ ਤੇ ਨਵਪ੍ਰੀਤ ਲੱਭੂ ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੀ ਪੁਲੀ ਹੈ ਬਘੌਰ ਰਸਤੇ ਵਾਲੀ ਉੱਥੇ ਖੜੇ ਸੀਗੇ ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰਨ ਦੀ ਨੀਦ ਨਾਲ ਫੈਰੰਗ ਕੀਤੀ ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ ਉਹਦੀ ਬੱਖੀ ਚ ਗੋਲੀ ਲੱਗੀ ਤੇ ਲੱਭ ਧਰਮਪਾਲ ਉਸ ਧਰਮੂ ਜਿਹੜਾ ਉਹਦੇ ਬੱਖੀ ਚ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਗੀ ਨਾਲ ਉਹ ਆਊਟ ਆਫ ਡੇਂਜਰ ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਲੱਭਰੀ ਤੋਂ ਲੱਪੂ ਦੇ ਕੋਈ ਵੀ ਇੰਜਰੀ ਨਹੀਂ ਹੋਈ ਇਹ ਦੋ ਸ਼ਖਸ ਜਿਹੜੇ ਐ ਇੰਜਰਡ ਹੋਏ ਇਹਨਾਂ ਨੂੰ ਗੋਲੀਆਂ ਮਾਰ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਪਰ ਜਦੋਂ ਪੁਲਿਸ ਨੂੰ ਪਤਾ ਲੱਗਿਆ ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਐ ਮੌਕੇ ਤੇ ਆ ਕੇ ਅਸੀਂ ਆਪਣੇ ਸੈਂਟੀਫਿਕ ਤਰੀਕੇ ਦੇ ਨਾਲ ਆਪਣੀ ਟੀਮ ਜੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਐ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਹਰਸਕਿੰਦਾ ਇਹਨੂੰ ਇਮੀਡੀਏਟਲੀ ਸਿਹਤ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ ਜਿਹੜਾ ਨੇ ਅੱਗੇ ਰੈਫਰ ਕਰਤਾ ਜਿਹੜਾ ਕਿ ਇਸ ਲਈ ਪੀਡੀਆ ਚ ਜਨਰਲ ਆਜਾ ਇਹ ਇੱਕ ਦਿਹਾੜੀ ਦਾ ਸੰਦੀਪ ਹੈ ਜਿਹਦੇ ਨਾਲ ਇਹ ਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਪਾਲ ਧਰਮੂ ਹੈ ਇਹਨਾਂ ਦੀ ਇੱਕ ਨਾ ਕੋਈ ਪੁਰਾਣੀ ਦੁਸ਼ਮਣੀ چل ਰਹੀ ਹੈ ਉਹਨੇ ਕੋਲ ਦੋ ਤਿੰਨ ਬੰਦੇ ਹੋਰ ਹੈ ਪਤਾ ਲੱਗ ਚੁੱਕਿਆ ਹੈਗਾ ਅਸੀਂ ਟੀਮ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰਾਂਗੇ ਔਰ ਰਾਤ ਰਾਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕਿਰਤ ਕਰਨ ਲੱਗੇ ਫਰਲਾਂਗੇ ਤੇ ਇਹ ਜਿਹੜਾ ਵਹਿਤਰ ਹੈਗਾ ਇਹਨੂੰ ਅਸੀਂ ਸੁਲਝਾ ਲਾਂਗੇ